ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ, ਤਾਂ ਹੀ ਰੁਤਬਾ ਮਿਲਿਆ ਅੱਜ ਕਮਾਲ ਕਬੱਡੀ ਨੂੰ। ਹੋ ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ, ਤਾਂ ਹੀ ਰੁਤਬਾ ਮਿਲਿਆ ਅੱਜ ਕਮਾਲ ਕਬੱਡੀ ਨੂੰ। ਕੁੱਲ ਪੰਜਾਬੀ ਖੇਡਾਂ ਦੀ ਸਰਦਾਰ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ, ਬੇਲੀਓ ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਛੈਲ ਛਬੀਲੇ ਗੱਭਰੂ ਉੱਡ ਜੂ ਉੱਡ ਜੂ ਕਰਦੇ ਨੇ, ਮਿਰਗਾਂ ਜਿਹੇ ਸਰੀਰ ਹੌਸਲੇ ਸ਼ੇਰਾਂ ਵਰਗੇ ਨੇ। ਅੱਜ ਟੀਵੀ ਉੱਤੇ ਵੇਖਿਆ ਪਹਿਲੀ ਵਾਰ ਕਬੱਡੀ ਨੂੰ, ਜੁਗਾਂ ਜੁਗਾਂ ਤੋਂ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ, ਬੇਲੀਓ ਪਿਆਰ ਕਬੱਡੀ ਨੂੰ। ਹੋ ਜਾਫੀ ਨੇ ਧਾਵੀ ਨੂੰ ਬਾਹਾਂ ਵਿੱਚ ਜਕੜ ਲਿਆ, ਜਿਵੇਂ ਸ਼ੇਰ ਨੇ ਝੁੰਗੀਆਂ ਭਰਦੇ ਮਿਰਗ ਨੂੰ ਪਕੜ ਲਿਆ। ਹੋ ਜਾਫੀ ਨੇ ਧਾਵੀ ਨੂੰ ਬਾਹਾਂ ਵਿੱਚ ਜਕੜ ਲਿਆ, ਜਿਵੇਂ ਸ਼ੇਰ ਨੇ, ਜਿਵੇਂ ਸ਼ੇਰ ਨੇ ਝੁੰਗੀਆਂ ਭਰਦੇ ਮਿਰਗ ਨੂੰ ਪਕੜ ਲਿਆ। ਵੇਖਣ ਲੋਕੀ ਹੋ ਹੋ ਪੱਬਾਂ ਭਾਰ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ।
ਹੋ ਜੇਹੜੇ ਪਾਕਿਸਤਾਨੀ ਆਏ ਨੇ, ਕੁਝ ਕਰ ਕੇ ਜਾਵਣਗੇ। ਯਾਰੋ, ਅਗਲੀ ਵਾਰ ਈਰਾਨੀ ਵੀ ਕੁਝ ਬਣ ਕੇ ਆਵਣਗੇ। ਉਹ ਵੀ ਨਹੀਂ ਹੁਣ ਸਕਦੇ ਮਨੋਂ ਵਿਸਾਰ ਕਬੱਡੀ ਨੂੰ। ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਹੋ ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਉਹ ਥਾਪੀ ਮਾਰ ਖੜੋ ਗਿਆ ਜੰਜੂਆ, ਖਿੱਚ ਲਕੀਰ ਗਿਆ। ਹੋ ਲੈ ਨੰਬਰ ਬਾਂਹ ਉੱਚੀ ਕਰਕੇ ਉਹ ਸੁਖਬੀਰ ਗਿਆ। ਸਾਹ ਰੋਕ ਕੇ ਵੇਖ ਰਿਹਾ ਸੰਸਾਰ ਕਬੱਡੀ ਨੂੰ। ਹੋ ਜੁਗਾਂ ਜੁਗਾਂ ਤੋਂ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਹੋ ਜਦੋਂ ਕਦੇ ਵੀ ਜ਼ਿਕਰ ਕਬੱਡੀ ਦਾ ਹੁਣ ਆਵੇਗਾ, ਹੋ ਮਾਣ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਵੇਗਾ। ਹੋ ਜੋ ਸੁਖਬੀਰ ਨੇ ਬਖਸ਼ਿਆ ਏ ਸਤਿਕਾਰ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ, ਪੰਜਾਬੀ ਪਿਆਰ ਕਬੱਡੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ SBS ਨਗਰ, ਸ਼ਹੀਦ ਭਗਤ ਸਿੰਘ ਨਗਰ ਦਾ ਪਿੰਡ ਆਪਾਂ ਕਰਿਆਮ, ਸ਼ਹੀਦ ਊਧਮ ਸਿੰਘ ਕਬੱਡੀ ਕਲੱਬ ਕਰਿਆਮ, ਤੇ ਆਪਾਂ ਸ਼ਰਮਾ ਸਟੂਡੀਓ ਦਾ ਧੰਨਵਾਦ ਕਰਦੇ ਹਾਂ ਜੋ ਕਿ ਸਾਡੇ ਨਾਲ ਗੱਲਬਾਤ ਕਰਨ ਇੱਥੇ ਗਰਾਊਂਡ ਦੇ ਵਿੱਚ ਪਹੁੰਚੇ ਆ।
ਤੇ ਇਹ ਜੋ ਸ਼ਹੀਦ ਊਧਮ ਸਿੰਘ ਕਬੱਡੀ ਕਲੱਬ ਕਰਿਆਮ ਆ, ਜੋ ਕਿ ਇੱਥੇ ਕਬੱਡੀ ਦੇ ਬਹੁਤ ਹੀ ਵਧੀਆ ਉਪਰਾਲੇ ਕੀਤੇ ਗਏ ਆ, ਜੋ ਕਿ ਦੂਰੋਂ ਨੇੜਿਓਂ ਖਿਡਾਰੀ ਇਸ ਪਿੰਡ ਦੇ ਵਿੱਚ ਖੇਡਣ ਲਈ ਆਉਂਦੇ ਆ ਤੇ ਪਿੰਡ ਦੇ ਵੀ ਬਹੁਤ ਹੀ ਵਧੀਆ ਖਿਡਾਰੀ ਇੱਥੇ ਖੇਡਣ ਲਈ ਆਉਂਦੇ ਆ, ਜੋ ਕਿ ਛੋਟੇ ਵਰਗ ਤੋਂ ਲੈ ਕੇ ਬੜੇ ਵਰਗ ਤੱਕ ਖਿਡਾਰੀ ਖੇਡਦੇ ਆ। ਤੇ ਇਸ ਪਿੰਡ ਦੇ NRI ਵੀਰ ਤੇ ਪਿੰਡ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਆ, ਜੋ ਕਿ ਖਿਡਾਰੀਆਂ ਨੂੰ ਬਹੁਤ ਹੀ ਉਤਸ਼ਾਹ ਦਿੰਦੇ ਆ, ਚੰਗੇ ਮਾੜੇ ਟਾਈਮ ਦੇ ਵਿੱਚ ਸਾਥ ਵੀ ਦਿੰਦੇ ਆ। ਤੇ ਬਾਕੀ ਕਈ ਪਲੇਅਰ ਇੱਦਾਂ ਦੇ ਵੀ ਆ ਜੋ ਕਿ ਇੰਟਰਨੈਸ਼ਨਲ ਪੱਧਰ ਤੱਕਰ ਵੀ ਆ, ਉਹ ਵੀ ਖਿਡਾਰੀ ਇਸ ਕੈਂਪ ਦੇ ਵਿੱਚ ਹਿੱਸਾ ਲੈ ਰਹੇ ਨੇ, ਜੋ ਕਿ faryaad ਅਲੀ ਜੀ ਤੇ ਆਪਣੇ ਸੁਖਜਿੰਦਰ ਸਿੰਘ ਭੂੰਡੀ ਮੱਲਪੁਰ ਅੜਕਾਂ ਤੋਂ, ਗੁਰਜੀਤ ਸਿੰਘ gaggigujarpur ਤੋਂ, ਮਨੀ ਤੇ ਕਈ ਦੂਰੋਂ ਨੇੜੇ ਪਲੇਅਰ ਇੱਥੇ ਖੇਡਣ ਆ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰਾ ਨਾਮ ਸੁਖਜਿੰਦਰ, ਪਿੰਡ ਮੱਲਪੁਰ ਅੜਕਾਂ ਤੋਂ ਹੈ। ਤੇ ਆਪਾਂ ਇੱਥੇ ਸਾਰੇ ਯਾਨੀ ਕਿ ਜਿੰਨੇ ਕੁ ਵੀ ਸਾਰੇ ਪਲੇਅਰ ਆ, ਇੱਥੇ ਆਪਾਂ ਮਿਹਨਤ ਕਰਨ ਆਉਂਦੇ ਹਾਂ ਜੀ। ਤੇ ਆਪਣੇ ਰਿਸਪੈਕਟਡ ਕੋਚ ਸਾਹਿਬ Veer Kariha ਇੱਥੇ ਸਾਰੇ ਪਲੇਅਰਾਂ ਨੂੰ ਜਿੱਦਾਂ ਮਿਹਨਤ ਕਰਾਉਂਦੇ ਆ ਜੀ। ਤੇ ਇਹਨਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਆਉਂਦੇ ਆ ਜੀ।
ਆਉਣ ਵਾਲੀ ਜਨਰੇਸ਼ਨ
ਤੇ ਆਉਣ ਵਾਲੀ ਜਨਰੇਸ਼ਨ ਨੂੰ ਇਹੀ ਸੁਨੇਹਾ ਵੀ ਨਸ਼ੇ ਪੱਤਿਆਂ ਤੋਂ ਦੂਰ ਰਹੋ ਤੇ ਵੱਧ ਤੋਂ ਵੱਧ ਗਰਾਊਂਡ ਨਾਲ ਮੋਹ ਪਾਓ ਆਪਣਾ ਤੇ ਵੱਧ ਤੋਂ ਵੱਧ ਪ੍ਰੈਕਟਿਸ ਕਰੋ।
ਸਾਡਾ ਇਹੀ ਸੁਨੇਹਾ ਤੇ
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ। ਅਸੀਂ ਸ਼ਹੀਦ ਊਧਮ ਸਿੰਘ ਕਬੱਡੀ ਕਲੱਬ ਭਗਤ ਸਿੰਘ ਵਾਲਿਆਂ ਦਾ ਧੰਨਵਾਦ ਕਰਦੇ ਹਾਂ, ਜੋ ਕਿ ਕਰਿਆਮ ਪਿੰਡ ਅਸੀਂ ਪਹੁੰਚੇ ਹਾਂ।
ਕਬੱਡੀ ਕਲੱਬ ਕਰਿਆ।
ਸਾਰੇ ਮੇਰੇ ਵੀਰ, ਬਾਕੀ ਜੋ ਸਾਰੇ ਛੋਟੇ ਨਿਆਣੇ ਵੀ ਇੱਥੇ ਸਾਰੇ ਪਹੁੰਚੇ ਆ। ਮੈਂ ਬਹੁਤ ਧੰਨਵਾਦ ਕਰਦਾ NRI kabaddi club ਵਾਲਿਆਂ ਦਾ ਵੀ ਜਿਹਨਾਂ ਨੇ ਇੰਨਾ ਕੁ ਸਹਿਯੋਗ ਦਿੱਤਾ। ਅਸੀਂ ਸਾਰੇ ਗਰਾਊਂਡਾਂ 'ਚ ਆਉਣ ਲੱਗੇ ਹਾਂ ਅਤੇ ਮਿਹਨਤ ਸ਼ੁਰੂ ਕਰਨ ਲੱਗੇ ਹਾਂ। ਅਤੇ ਸਾਰੇ ਵੀਰਾਂ ਦਾ ਧੰਨਵਾਦ, ਮੰਗੇ ਭਾਈ ਦਾ ਧੰਨਵਾਦ ਆ ਜਿਹਨਾਂ ਨੇ ਕਿ ਸਾਨੂੰ ਇੰਨੀ ਸਪੋਰਟ ਕੀਤੀ ਆ ਜੀ।
ਧੰਨਵਾਦ ਮੰਗੇ ਭਾਜੀ ਦਾ।
ਸਾਰੇ ਬਾਕੀ ਨਿਆਣੇ ਜੋ ਵੀ ਆ ਸਾਰੇ ਇੱਥੇ ਆਪਣੇ ਗਰਾਊਂਡ 'ਚ ਆਉਂਦੇ ਆ, ਮਿਹਨਤ ਕਰਦੇ ਆ। ਅਤੇ ਮੈਂ ਤਾਂ ਹੋਰ ਵੀ ਪਿੰਡਾਂ ਦੇ ਵਿੱਚ ਇਹੀ ਕਹਾਂਗੇ ਕਿ ਸਾਰੇ ਆਪਣੇ ਗਰਾਊਂਡ ਦੇ ਨਾਲ ਜੁੜੋ, ਨਸ਼ਿਆਂ ਤੋਂ ਬਚੋ ਅਤੇ ਆਪਣੀ ਮਿਹਨਤ ਕਰੋ ਅਤੇ ਅਗਾਂਹ ਆਪਣਾ ਕਰੈਕਟਰ ਵਧਾਓ। ਅਤੇ ਹੋਰ ਮੇਰੇ ਵੀਰ ਜੋ ਵੀ ਆਪਣੇ ਬਾਕੀ ਆਪਣੇ ਕੋਚ ਸਾਹਿਬ ਜੀ ਨਾਲ ਨੇ ਅਤੇ ਸਾਰੇ ਮੇਰੇ ਵੀਰ ਨਾਲ ਨੇ, ਅਸੀਂ ਰਲ ਮਿਲ ਕੇ ਮਿਹਨਤ ਕਰਦੇ ਹਾਂ ਇੱਥੇ ਤੁੰਨ ਕੇ ਪੂਰੀ ਵਧੀਆ ਮਿਹਨਤ ਕਰਦੇ ਹਾਂ। ਅਤੇ ਮੈਂ ਇਹੀ ਕਹਿੰਦਾ ਸਾਰਿਆਂ ਨੂੰ ਕਿ ਹੋਰ ਵੀ ਮੇਰੇ ਭਰਾ ਜਿੰਨੇ ਵੀ NRI ਵੀਰ ਆ ਵੀ ਸਾਰੇ ਕਬੱਡੀ ਵਾਲੇ ਵੀਰਾਂ ਦੀ ਹੈਲਪ ਕਰੋ ਅਤੇ ਇਹਨਾਂ ਨੂੰ ਨਸ਼ੇ ਪੱਤੇ ਤੋਂ ਬਚਾਓ ਆਪਣੇ ਪੰਜਾਬ ਨੂੰ ਅਤੇ ਮਿਹਨਤ ਕਰੋ ਅਤੇ ਕੈਂਪ ਵੱਧ ਤੋਂ ਵੱਧ ਸਹਿਯੋਗ ਦਿਓ ਅਤੇ ਆਪਣੇ ਕੈਂਪ ਦੀ ਮਿਹਨਤ ਸ਼ੁਰੂ ਕਰੀਏ।
ਵੱਧ ਤੋਂ ਵੱਧ ਸਹਿਯੋਗ, ਵੱਧ ਤੋਂ ਵੱਧ ਸਹਿਯੋਗ ਦਿਓ। ਧੰਨਵਾਦ।
ਪਤਾ ਨਹੀਂ ਕੀ ਕੀ ਬੁਲਵਾਤਾ ਮੈਨੂੰ ਕੋਈ ਵੀ ਨਹੀਂ ਪਤਾ ਲੱਗਦਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਨੀ ਤੂੰ ਕੁਝ ਭਾਜੀ
ਅਸੀਂ ਸਾਰੇ ਜਾਣੇ ਧੰਨਵਾਦ ਕਰਦੇ ਹਾਂ ਮੰਗੇ ਭਾਜੀ ਹੁਣਾਂ ਦਾ, ਜਿਹਨੇ ਸਾਨੂੰ NRI ਵੀਰਾਂ ਦਾ ਅਸੀਂ ਧੰਨਵਾਦ ਕਰਦੇ ਸਾਰਿਆਂ ਦਾ, ਜਿਹਨੇ ਸਾਨੂੰ ਇੰਨਾ ਉਪਰਾਲਾ ਕੀਤਾ ਸਾਡੇ ਖੇਡਣ ਲਈ ਅਤੇ ਬਾਕੀ ਅਤੇ ਸਾਨੂੰ ਗਰਾਊਂਡ ਦਿੱਤੀ ਖੇਡਣ ਨੂੰ ਜੀ।
ਤੇ NRI ਵੀਰਾਂ ਦਾ ਤੇ ਸਾਨੂੰ ਗਰਾਊਂਡ ਦਿੱਤੀ।
ਅਤੇ ਬਾਕੀ
ਹਾਂਜੀ, ਤੇ ਅਸੀਂ ਇਹਨਾਂ ਦੇ ਸਦਾ ਰਿਣੀ ਰਵਾਂਗੇ
ਅਸੀਂ ਇਹਨਾਂ ਦੇ ਸਦਾ ਹੀ ਰਿਣੀ ਰਵਾਂਗੇ ਜੀ। ਅਤੇ ਬਾਕੀ ਅਸੀਂ ਉਸਤਾਦ ਜੀ ਸਾਨੂੰ ਮਿਹਨਤ ਕਰਾਉਂਦੇ, ਵਧੀਆ ਕਰਾਉਂਦੇ ਜੀ ਮਿਹਨਤ। ਬਾਕੀ ਸਾਰੇ ਜੀ ਮਿਹਨਤ ਅਸੀਂ ਵਧੀਆ ਕਰਦੇ ਹਾਂ ਜੀ।
ਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਵਧੀਆ ਹੀ ਕਰਾਂਗੇ।
ਬਾਕੀ ਆਉਣ ਵਾਲੇ ਟਾਈਮ 'ਚ ਵੀ ਅਸੀਂ ਵਧੀਆ ਜੀ ਆਪਣੀ ਖੇਡ ਨੂੰ ਦਿਖਾਵਾਂਗੇ ਜੀ।
ਠੀਕ ਹੈ, ਤਾਂ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।